ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਸੰਧੂ ਸਾਹਿਬ।
ਵਿਰਕ ਸਾਹਿਬ, ਅੱਜ ਇੱਕ ਸਿਆਸਤ ਦੇ ਵਿੱਚ ਵੱਖਰਾ ਹੀ ਰੰਗ ਵੇਖਣ ਨੂੰ ਮਿਲਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਡੀਜੀਪੀ ਦਫ਼ਤਰ ਅਚਨਚੇਤ ਪਹੁੰਚ ਜਾਂਦੇ ਤੇ ਉੱਥੇ ਜਾ ਕੇ ਡੀਜੀਪੀ ਸਾਹਿਬ ਨਾਲ ਅਜਿਹੀ ਵਾਰਤਾਲਾਪ ਕਰਨੀ ਸ਼ੁਰੂ ਕਰਤੀ। ਕੀ ਸੀ ਇਹ ਵਾਰਤਾਲਾਪ ਤੇ ਕਿਉਂ ਉਹਨਾਂ ਨੂੰ ਡੀਜੀਪੀ ਦਫ਼ਤਰ ਜਾਣਾ ਪਿਆ?
ਬਿਲਕੁਲ ਸੰਧੂ ਸਾਹਿਬ, ਬਹੁਤ ਸਾਰੇ ਸੱਜਣਾ ਮਿੱਤਰਾਂ ਦੇ ਫੋਨ ਵੀ ਆਏ ਇਸ ਸੰਬੰਧੀ, ਉਹਨਾਂ ਨੇ ਜਾਣਕਾਰੀ ਲਈ। ਦਰਅਸਲ ਗੱਲ ਇਹ ਹੈ ਕਿ ਜਿਹੜੀ ਮੌਜੂਦਾ ਪੰਜਾਬ ਸਰਕਾਰ ਹੈ, ਇਹਨਾਂ ਦੀ ਪਾਰਟੀ ਦੇ ਜਿੰਨੇ ਵੀ ਲੋਕ ਨੇ, ਬੜੇ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੋਈ ਨਾ ਕੋਈ ਮਾਹੌਲ ਸਿਰਜ ਕੇ ਪ੍ਰਚਾਰ ਕਰਦੇ ਆ ਰਹੇ ਆ।
ਜੀ।
ਬਾਪਰੂਫ ਕਿਤੇ ਕੁਝ ਗੱਲ ਕਰ ਨਹੀਂ ਸਕੇ। ਚਾਹੇ ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਹਨਾਂ ਨੇ ਪਹਿਲਾਂ ਪਰਚੇ ਵਾਲੀ, ਨਸ਼ੇ ਵਾਲੀ ਗੱਲ ਦਾ ਆਰੰਭਤਾ ਕੀਤੀ, ਉਹ ਭਾਵੇਂ ਕਾਂਗਰਸੀ ਸੀ ਭਾਵੇਂ ਇਹ ਸਨ, ਰੌਲਾ ਪਾਇਆ।
ਜੀ।
ਹੁਣ 4.25 ਸਾਲ ਹੋ ਗਏ ਨੇ ਤੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਿਤੇ ਨਸ਼ੇ ਦਾ ਚਲਾਨ ਵੀ ਪੇਸ਼ ਨਹੀਂ ਕਰ ਸਕੇ।
ਬਿਲਕੁਲ।
ਹਾਂਜੀ, ਉਸ ਪਰਚੇ ਦਾ। ਦੂਜੇ ਨੰਬਰ ਤੇ ਫਿਰ ਉਹ ਜਿਵੇਂ ਉਹਨਾਂ ਨੂੰ ਅੰਦਰ ਕੀਤਾ ਜੀ, ਉਹ ਗੱਲ ਲੋਕਾਂ ਦਾ ਧਿਆਨ ਦੂਜੇ ਬੰਨੇ ਕਰਨ ਲਈ ਰੌਲਾ ਬਾਹਰ ਨਸ਼ੇ ਦਾ ਪਾਤਾ ਤੇ ਪਰਚਾ ਦੇਤਾ ਆਮਦਨ ਤੋਂ ਵੱਧ ਜਾਇਦਾਦ ਦਾ।
ਜੀ। ਜੀ।
ਉਵੇਂ ਇਹ ਕੀ ਕਰਨਾ ਚਾਹੁੰਦੇ ਹੈ ਕਿ ਬੀਤੇ ਸਮੇਂ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਦੇ ਬੜੇ ਵੱਡੇ ਧਾਰਮਿਕ ਤੌਰ ਤੇ ਇਲਜ਼ਾਮ ਲਾਉਂਦੇ ਰਹੇ, ਪਰ ਇਹਨਾਂ ਦੇ ਕੋਲ ਕੋਈ ਸਬੂਤ ਹੈ ਨਹੀਂ, ਸਿਰਫ ਤੋਂ ਸਿਰਫ ਇੱਕ ਬਿਆਨਬਾਜ਼ੀ ਸੀ, ਲੋਕਾਂ ਨੂੰ ਇਹਨਾਂ ਨੇ ਕੀਤਾ ਗੁੰਮਰਾਹ।
ਜੀ। ਬਿਲਕੁਲ। ਜੀ।
ਹੁਣ ਇਹਨਾਂ ਦਾ ਕੀ ਮਸਲਾ ਸੀ ਕਿ ਜਿਹੜਾ ਇਹਨਾਂ ਨੇ ਪਿਛਲੇ ਦਿਨੀ 7 ਦਸੰਬਰ ਵਾਲੇ ਤੇ ਦਿਨ ਇੱਕ ਬੜੀ ਵੱਡੀ ਸਾਜ਼ਿਸ਼ ਦੇ ਤਹਿਤ ਪਰਚਾ ਦਰਜ ਕਰਤਾ। ਕਹਿੰਦੇ ਜੀ ਮਾਨਯੋਗ ਹਾਈ ਕੋਰਟ ਦਾ ਹੁਕਮ ਹੋਇਆ 328 ਪਾਵਨ ਸਰੂਪਾਂ ਵਾਲੇ ਮਸਲੇ 'ਚ।
ਜੀ।
ਉਸ ਮਸਲੇ ਦੇ ਵਿੱਚ 328 ਸਰੂਪਾਂ ਦੀ ਤਾਂ ਗੱਲ ਕਰ ਨਹੀਂ ਰਹੀ ਸਿੱਟ ਕੋਈ ਵੀ।
ਜੀ।
328 ਸਰੂਪਾਂ ਦੇ ਬਾਰੇ ਦਾ ਉਧਰਲੇ ਬੰਨੇ ਦੇ ਇਹਨਾਂ ਦਾ ਧਿਆਨ ਨਹੀਂ ਜਾ ਰਿਹਾ। ਉਹ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿੰਦੇ ਸੀ, ਉਹਨਾਂ ਨੇ ਰਿਕਾਰਡ ਦੇਤਾ।
ਜੀ।
ਉੱਥੇ ਇਹਨਾਂ ਨੇ ਇਧਰਲੇ ਪਾਸਾ ਇਹਨਾਂ ਦਾ ਖਤਮ ਹੋ ਗਈ ਕਹਾਣੀ, ਜਿਵੇਂ ਉਹ ਬੰਗੇ ਵਾਲੇ ਗੁਰਦੁਆਰਾ ਸਾਹਿਬ ਦੀ ਗੱਲ ਚੱਲੀ ਸੀ, ਇਹਨਾਂ ਦੀ ਹੋਈ ਕਿਰਕਰੀ, ਕਿਉਂਕਿ ਉਹ ਮੁੱਦਾ ਜਿਹੜਾ ਸੀ ਸੰਗਤ ਨੂੰ ਸਮਝ ਆ ਗਿਆ।
ਜੀ, ਜੀ। ਜੀ।
ਹੁਣ ਕੀ ਸੀ, ਇਹ ਉਸੇ ਮੁੱਦੇ ਦੇ ਵਿੱਚ ਉਲਝਾ ਕੇ ਜਿਹੜੇ ਲੋਕਾਂ ਦੇ ਕੋਲ ਜਾਂਦੇ ਐ 328 ਪਾਵਨ ਸਰੂਪਾਂ ਦੀ ਗੱਲ ਨਹੀਂ ਕਰਦੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਨਾ ਕੋਈ ਏਜੰਡਾ ਤਿਆਰ ਖੜਾ ਕਰ ਰਹੇ।
ਜੀ। ਜੀ।
ਤੇ ਜਦੋਂ ਅੱਜ ਕੋਰ ਕਮੇਟੀ ਦੀ ਮੀਟਿੰਗ ਹੋਈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਮੈਂ ਖੁਦ ਜਾਣਾ ਡੀਜੀਪੀ ਕੋਲ ਵੀ ਤੁਸੀਂ ਹੋਰਨਾਂ ਲੋਕਾਂ ਨੂੰ ਜੋ ਪੁੱਛ ਪੜਤਾਲ ਕਰਦੇ ਹੋ, ਹੋਰਨਾਂ ਲੋਕਾਂ ਤੋਂ ਜੋ ਮੇਰੇ ਪ੍ਰਤੀ ਜਾਣਕਾਰੀਆਂ ਲੈਂਦੇ ਫਿਰਦੇ ਹੋ ਵੀ ਸੁਖਬੀਰ ਬਾਦਲ ਨੂੰ ਕਿਵੇਂ ਟੁੰਗੀਏ, ਸੁਖਬੀਰ ਬਾਦਲ ਕਿਵੇਂ ਡਿੱਕੇ ਆ ਸਕਦਾ ਇਸ ਕੰਮ ਦੇ ਵਿੱਚ।
ਜੀ। ਬਿਲਕੁਲ।
ਹਾਂਜੀ, ਤੇ ਮੈਂ ਤੁਹਾਡੇ ਕੋਲ ਸਿੱਧਾ ਹੀ ਆ ਗਿਆ। ਤੁਸੀਂ ਲੋਕਾਂ ਨੂੰ ਖਰਾਬ ਕਰਨਾ, ਹੋਰਨਾਂ ਬੰਦਿਆਂ ਕੋਲ ਜਾਂਦੀ ਤੁਹਾਡੀ ਪੁਲਿਸ, ਹੋਰਨਾਂ ਬੰਦਿਆਂ ਨਾਲ ਗੱਲ ਕਰਦੀ ਸਰਕਾਰ ਦੇ ਇਸ਼ਾਰੇ ਤੇ, ਦਿੱਲੀ ਵਾਲਿਆਂ ਦੇ ਇਸ਼ਾਰੇ ਤੇ, ਕਿ ਮੈਂ ਭਾਈ ਸਿੱਧਾ ਤੁਹਾਡੇ ਕੋਲ ਬੈਠਾ, ਕਰੋ ਮੇਰੇ ਤੇ ਪਰਚਾ ਦਰਜ।
ਜੀ।
ਮੈਂ ਕਿਤੇ ਲੁਕਿਆ ਨਹੀਂ, ਮੈਂ ਕਿਤੇ ਕਿਸੇ ਗੱਲ ਤੋਂ ਭੱਜਾ ਨਹੀਂ। ਲਿਆਓ, ਤੁਸੀਂ ਹੋਰ ਨਾ ਲੋਕਾਂ ਨੂੰ ਕੋਈ ਜਾ ਕੇ ਪੁੱਛਦੇ ਹੋ ਮੇਰੇ ਬਾਰੇ, ਤੇ ਮੈਂ ਸਿੱਧਾ ਤੁਹਾਡੇ ਕੋਲ ਆ ਗਿਆ। ਕਰੋ ਪਰਚਾ ਦਰਜ। ਫਿਰ ਉੱਥੇ ਕੋਈ ਜਵਾਬ ਨਹੀਂ, ਉੱਥੇ ਕੋਈ ਗੱਲ ਨਹੀਂ। ਇਹ ਬੜੀ ਵੱਡੀ ਗੱਲ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਕੀਤੀ ਹੈ, ਇਹ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਤਾਂ ਮੀਡੀਆ 'ਚ ਬਦਨਾਮ ਕਰਦੇ ਜੇ ਜਾਂ ਲੋਕਾਂ ਸਾਹਮਣੇ ਜਾਂ ਗੱਲ ਕਰਦੇ ਤੁਸੀਂ, ਮੈਂ ਤੁਹਾਡੇ ਕੋਲ ਆਇਆ, ਚੱਲ ਕਰੋ ਪਰਚਾ ਦਰਜ, ਲਿਆਓ, ਕੀ ਕਰਨਾ ਕਰੋ, ਮੇਰੇ ਖਿਲਾਫ ਕਾਰਵਾਈ।
ਵਿਰਕ ਸਾਹਿਬ ਕਹਿੰਦੇ ਮੀਡੀਆ ਤੇ ਸੁਣ ਰਹੇ ਸੀ ਕਿ ਡੀਜੀਪੀ ਸਾਹਿਬ ਇੰਨੇ ਕੁ ਕਨਫਿਊਜ਼ ਹੋ ਗਏ, ਉਹਨਾਂ ਨੂੰ ਇਹ ਨਹੀਂ ਸਮਝ ਲੱਗਦਾ ਸੀ ਵੀ ਮੈਂ ਇਹਨਾਂ ਨੂੰ ਕੀ ਜਵਾਬ ਦੇਵਾਂ, ਕੀ ਇਹਨਾਂ ਦੇ ਨਾਲ ਵਾਰਤਾਲਾਪ ਕਰਾਂ।
ਬਿਲਕੁਲ ਸਹੀ ਗੱਲ ਹੈ ਜੀ। ਇਹ ਤਾਂ ਗੱਲ ਹੁਣ ਅਫਸਰ ਦੇ ਮੁੜ ਕੇ ਸਿਆਣੇ ਇੱਕ ਕਹਾਵਤ ਕਹਿੰਦੇ ਕਿ ਅਫਸਰਾਂ ਦੇ ਪੈਰ ਨਹੀਂ ਹੁੰਦੇ, ਅਫਸਰਸ਼ਾਹੀ ਦੇ ਪੈਰ ਨਹੀਂ ਹੁੰਦੇ। ਐਜ਼ ਪਰ ਲਾਅ ਤੁਸੀਂ ਕਰੋ ਪਰਚਾ ਦਰਜ। ਤੁਸੀਂ ਲੋਕਾਂ ਕੋਲ ਸਾਹਮਣੇ ਜਾ ਕੇ ਲੱਭਦੇ ਫਿਰਦੇ ਜੇ ਸਬੂਤ ਦਿਓ ਯਾਰ, ਕੋਈ ਸਬੂਤ ਦਿਓ, ਤੁਸੀਂ ਇੱਧਰੋਂ ਕਰੋ, ਇੱਧਰੋਂ ਕਰੋ, ਲੋਕਾਂ ਨੂੰ ਇਹੀ ਗੱਲ ਮੰਗਦੇ ਆ ਨਾ।
ਜੀ ਜੀ
ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜੇ ਹੋਏ ਲੋਕਾਂ ਦੇ ਨਾਲ ਉਹਨਾਂ ਦੇ ਅੰਦਰੂਨੀ ਤੌਰ ਤੇ ਉਹਨਾਂ ਨੂੰ ਜਾ ਕੇ ਤੰਗ ਪਰੇਸ਼ਾਨ ਕਰਦੇ ਵੀ ਸੁਖਬੀਰ ਬਾਦਲ ਦੇ ਖਿਲਾਫ ਕੋਈ ਸਬੂਤ ਦੇ ਦਿਓ ਯਾਰ। ਉਹ ਕਹਿੰਦਾ ਮੈਂ ਆ ਹੀ ਗਿਆ ਯਾਰ, ਕਰੋ ਪਰਚਾ ਦਰਜ। ਤੁਸੀਂ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ? ਤੁਸੀਂ ਮੇਰੇ ਨਾਲ ਗੱਲ ਕਰੋ ਸਿੱਧੀ, ਲਓ ਪਰਚਾ ਦਰਜ ਕਰੋ ਜਿਹੜਾ ਕਰਨਾ ਮੇਰੇ ਤੇ।
ਵਿਰਕ ਸਾਹਿਬ, ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਸਿੱਧੇ ਜਾ ਕੇ ਸਰਕਾਰ ਨੂੰ ਚੈਲੰਜ ਕਰਦੇ, ਡੀਜੀਪੀ ਸਾਹਿਬ ਦੇ ਕੋਲੇ ਪਹੁੰਚਦੇ, ਇਹਦਾ ਮਤਲਬ ਉਹਨਾਂ ਦੇ ਵਿੱਚ ਕੋਈ ਕਮੀ ਪੇਸ਼ੀ ਕੋਈ ਨਹੀਂ ਹੈਗੀ?
ਬਿਲਕੁਲ ਉਹੀ ਜਾਏਗਾ ਜਿਹੜਾ ਪਵਿੱਤਰ ਪਾਕ ਹੈ। ਦੂਜਾ ਤਾਂ ਕਿਸੇ ਦੇ 751 ਦੀ ਦਰਖਾਸਤ ਜਿਹਦੇ ਖਿਲਾਫ ਤਿੰਨ ਪਿੰਡ ਛੱਡ ਜਾਂਦਾ ਹਨਾ, ਲੱਭਦਾ ਫਿਰਦਾ ਵੀ ਕਿਹੜਾ ਵੇਲੇ।
ਜੀ ਬਿਲਕੁਲ।
ਇਹ ਵੀ ਗੱਲ ਹੋਵੇਗੀ ਕਿ ਇੱਕ ਅਕਾਲੀ ਦਲ ਹੈ, ਇੱਥੇ ਲੋਕ ਪਰਚੇ ਕੈਂਸਲ ਕਰਾਉਣ ਲਈ ਧਰਨੇ ਤਾਂ ਲਾਉਂਦੇ ਆ, ਤੇ ਅਕਾਲੀ ਦਲ ਜਿਹੜਾ ਹੈ, ਉਸ ਤੇ ਜਾ ਕੇ ਕਹਿੰਦਾ ਲਿਓ ਕਰੋ ਪਰਚਾ ਜਿਹੜਾ ਕਰਨਾ ਠੇਕੇ ਤੇ ਜਾ ਕੇ ਠੁੱਕੇ ਆ।
ਕਰਨ ਵਾਸਤੇ। ਬਿਲਕੁਲ।
ਉਹੀ ਬੰਦਾ ਕਰ ਸਕਦਾ ਜਿਹੜਾ ਪਵਿੱਤਰ ਪਾਕ, ਜਿਹੜਾ ਸੱਚਾ ਹੈ।
ਸੱਚਾ ਹੈ।
ਦੂਜਾ ਨਹੀਂ ਕਰ ਸਕਦਾ। ਦੂਜਾ ਦਾ ਚੀ ਚੀ ਮੈਂ ਮੈਂ ਕਰੇਗਾ। ਵੇਖਿਆ ਨਾ ਜਦੋਂ ਬੀਤੇ ਸਮੇਂ ਦੇ ਵਿੱਚ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ, ਉਹ ਕਹਿੰਦੇ ਆ ਵੀ ਉਹ ਖਬਰਾਂ ਲੱਗੀਆਂ ਸੀ, ਕਹਿੰਦੇ ਭਗਵੰਤ ਮਾਨ ਹੋਣੀ ਫਿਰ ਰੋ ਪਏ ਜਾ ਕੇ ਗੱਲ ਲੱਗ ਗਈ। ਹਾਂਜੀ, ਸੋ ਇਹ ਗੱਲ ਹੈ ਵੀ ਜਦੋਂ ਜਦੋਂ ਵੀ ਸਰਕਾਰਾਂ ਨੇ ਜ਼ੁਲਮ ਕੀਤੇ ਹੈ, ਸਰਕਾਰਾਂ ਦਬਾਉਣਾ ਚਾਹਿਆ ਸ਼੍ਰੋਮਣੀ ਅਕਾਲੀ ਦਲ ਨੂੰ। ਵੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਆਵਾਜ਼ ਹੈ, ਸਿੱਖ ਪੰਥ ਦੀ ਆਵਾਜ਼ ਹੈ।
ਜੀ ਬਿਲਕੁਲ।
ਅਸੀਂ ਕਿਉਂ ਪਿਆਰ ਕਰਦੇ? ਅਸੀਂ ਕੋਈ ਲਾਲਚ ਨੂੰ ਪਿਆਰ ਨਹੀਂ ਕਰਦੇ। ਅਸੀਂ ਹਿੱਕ ਠੋਕ ਕੇ ਕਹਿੰਦੇ ਆ। ਅਸੀਂ ਕਿਉਂ ਅਕਾਲੀ ਦਲ ਦਾ ਆਪਦਾ ਮਾਣ ਮਹਿਸੂਸ ਕਰਦੇ ਹਾਂ? ਦੂਜੀਆਂ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਣ ਵਾਲੀਆਂ ਨੇ। ਦੂਜੀਆਂ ਸਾਰੀਆਂ ਪਾਰਟੀਆਂ ਨੇ ਪਹਿਲਾਂ ਦਿੱਲੀ ਤੋਂ ਪਰਮਿਸ਼ਨ ਲੈਣੀ ਹੈ, ਨਾ ਤਾਂ ਕਿਸੇ ਨੇ ਪੰਥ ਦੀ ਗੱਲ ਕਰਨੀ ਹੈ। ਸਿਰਫ ਤੋਂ ਸਿਰਫ ਜੇ ਗੱਲ ਕਰਨੀ ਤਾਂ ਉਹਨਾਂ ਨੇ ਸਿਰਫ ਆਪਣਾ ਸਿਆਸੀ ਮਕਸਦ ਕੱਢਣਾ ਹੈ। ਅੱਜ ਜਿਵੇਂ ਰਵਨੀਤ ਬਿੱਟੂ ਦੇ ਤੇ ਰਾਹੁਲ ਗਾਂਧੀ ਦੇ ਬਿਆਨ ਤੇ ਹੋ ਰਿਹਾ ਨਾ, ਸਿਰਫ ਉਹਦਾ ਸਿਆਸੀ ਮਕਸਦ ਹੈ। ਹਨਾ ਜੀ, ਉਹ ਕਿੱਥੋਂ ਹੱਲ ਹੁੰਦਾ? ਸ਼੍ਰੋਮਣੀ ਅਕਾਲੀ ਦਲ ਹੈ, ਜਿਨ੍ਹਾਂ ਨੇ ਇੱਕ ਏਜੰਡੇ ਦੇ ਤਹਿਤ ਜਿਹੜਾ ਉਹਨਾਂ ਦਾ ਪੰਥ ਨੂੰ ਅੱਗੇ ਲੈ ਕੇ ਜਾਣਾ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਗੱਲ ਕਰਨੀ, ਹਮੇਸ਼ਾ ਲੜਾਈਆਂ ਲੜੀਆਂ ਨੇ। ਹਾਂਜੀ, ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਐਵੇਂ ਨਹੀਂ ਦਬਾ ਸਕਦੇ।
ਜੀ।
ਵਿਰਕ ਸਾਹਿਬ, ਜਿਸ ਤਰ੍ਹਾਂ ਕਿ ਮਜੀਠੀਆ ਸਾਹਿਬ ਹੁਣੇ ਹੀ ਜ਼ੁਬਾਨ ਤੋਂ ਬਾਹਰ ਆਏ ਆ, ਆਉਂਦੇ ਹੀ ਉਹਨਾਂ ਨੇ ਇੱਕ ਪ੍ਰੈਸ ਦੇ ਵਿੱਚ ਦਿੱਤਾ ਵੀ ਸ਼੍ਰੋਮਣੀ ਅਕਾਲੀ ਦਲ ਜਲਦੀ ਅਸੀਂ ਇਕੱਠਾ ਕਰਨ ਜਾ ਰਹੇ ਹਾਂ ਜਾਂ ਇਕੱਠਾ ਕਰਾਂਗੇ। ਇਹ ਤਾਂ ਤੁਸੀਂ ਕਿੱਦਾਂ ਦੇਖਦੇ ਹੋ?
ਵੇਖੋ, ਬਹੁਤ ਵਧੀਆ ਉਹਨਾਂ ਨੇ ਗੱਲ ਕੀਤੀ ਹੈ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਉਹਨਾਂ ਨੇ। ਇਸ ਤੋਂ ਪਹਿਲਾਂ ਵੀ ਤੁਹਾਨੂੰ ਸ਼ਾਇਦ ਯਾਦ ਹੋਣਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਬੜੇ ਪਲੇਟਫਾਰਮਾਂ ਦੇ ਉੱਤੇ ਅਨਾਉਂਸਮੈਂਟ ਕਰਦਿਆਂ, ਸੰਬੋਧਨ ਕਰਦਿਆਂ, ਬੜੇ ਵੱਡੇ ਮੀਡੀਆ ਦੇ ਵਿੱਚ ਵੀ ਇਹ ਬਿਆਨ ਦਿੱਤਾ ਹੈ ਕਿ ਚਲੋ ਮੇਰੀ ਪ੍ਰਧਾਨਗੀ ਦੇ ਹੇਠ ਜੇ ਕੋਈ ਗੱਲ ਕਿਸੇ ਨੂੰ ਚੁਭੀ ਹੈ ਜਾਂ ਕੋਈ ਮੇਰੇ ਤੋਂ ਗਲਤੀ ਹੋਈ ਹੈ ਜਾਂ ਕੋਈ ਵੀ ਕਿਸੇ ਨੂੰ ਮਾਨ ਸਤਿਕਾਰ ਨਹੀਂ ਮਿਲਿਆ, ਤੇ ਭਰਾਵੋ ਮੈਂ ਹੱਥ ਜੋੜ ਕੇ ਮਾਫੀ ਮੰਗਦਾ।
ਜੀ।
ਜਿਹੜੀ ਗੱਲ ਆਪਾਂ ਪਹਿਲਾਂ ਕਰਕੇ ਹਟੇ ਵੀ ਪੰਜਾਬ